ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੇਰਾ ਪਿੰਡ ਇੱਥੋਂ ਹੀ ਇੱਕ ਕਿਲੋਮੀਟਰ ਦੂਰ ਈਸਰੜੀ ਪਿੰਡ ਹੈ ਜੀ। ਮੈਂ ਇੱਥੇ ਆਮ ਆਦਮੀ ਕਲੀਨਿਕ ਤੋਂ ਆਪਣੀ ਮਾਤਾ ਦੀ ਪਿਛਲੇ ਕਾਫੀ ਸਮੇਂ ਤੋਂ ਦਵਾਈ ਲੈ ਰਿਹਾ ਹਾਂ। ਉਹਨਾਂ ਨੂੰ B P, sugar, thyroid, uric acid, cholesterol ਦੀ ਪ੍ਰੋਬਲਮ ਹੈ। ਮੈਂ ਇੱਥੋਂ ਦਵਾਈ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ ਹਾਂ। ਮੇਰੀ ਮਾਤਾ ਨੂੰ ਬਹੁਤ ਵਧੀਆ ਇੱਥੋਂ ਰਿਜ਼ਲਟ ਮਿਲ ਰਹੇ ਨੇ।
मेरा नाम अमनदीप शर्मा। पहले मैं ਪਿੰਡ में तो दवाई ਖਾਵਾਂ थी, ਮੈਨੂੰ ਆਰਾਮ ਨਹੀਂ ਜੀ ਆਇਆ ਕਰ। फिर उसके बाद ये क्लिनिक खोला है, बहुत ਵਧੀਆ दवाई मिलती है यहाँ पे। बहुत अच्छे डॉक्टर हैं, सारे टेस्ट फ्री होते हैं, फ्री हमको दवाई मिलती है।
ਇਹ ਸਭ ਤੋਂ ਵੱਡੀ ਗੱਲ, ਇਹ ਆਮ ਆਦਮੀ ਕਲੀਨਿਕ ਸਿਰਫ ਇੱਕ ਆਮ ਆਦਮੀ ਕਲੀਨਿਕ ਹੀ ਨਹੀਂ, ਬਲਕਿ ਇੱਕ ਗਰੀਬ ਪਰਿਵਾਰ ਦੇ ਵਰਗ ਦੇ ਲਈ ਬਹੁਤ ਹੀ ਵਧੀਆ ਸਾਧਨ ਹੈ। ਮੈਂ ਭਗਵੰਤ ਮਾਨ ਦਾ ਬਹੁਤ ਹੀ ਸ਼ੁਕਰਗੁਜ਼ਾਰ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਗਰੀਬ ਲੋਕਾਂ ਦੇ ਲਈ ਇਹ ਕੰਮ ਬਹੁਤ ਹੀ ਸੁਚਾਰੂ ਢੰਗ ਨਾਲ ਕੀਤਾ ਹੈ। ਇੱਥੇ ਬੈਠਣ ਦੀ ਵਿਵਸਥਾ ਬਹੁਤ ਵਧੀਆ ਹੈ, ਜਿਵੇਂ ਸਰਦੀਆਂ 'ਚ ਜਾਂ ਗਰਮੀਆਂ 'ਚ ਕਹਿ ਲਓ, ਏ ਸੀ ਦੀ ਵਿਵਸਥਾ ਬਹੁਤ ਵਧੀਆ ਹੈ। ਇੱਥੇ ਜਿਵੇਂ ਅਸੀਂ ਕਿਸੇ ਵੀ ਪ੍ਰਕਾਰ ਦਾ, ਮੈਂ ਆਪਣੀ ਖੁਦ ਮਾਤਾ ਦਾ ਇੱਥੇ ਸ਼ੂਗਰ, ਬੀ ਪੀ ਆਦਿ ਟੈਸਟ ਕਰਾਇਆ, ਜੋ ਮੈਨੂੰ ਰਿਪੋਰਟ ਅਗਲੇ ਦਿਨ ਬਿਨਾਂ ਕਿਸੇ ਖਰਚ ਤੋਂ ਇੱਥੋਂ ਮਿਲ ਗਈ। ਜਿਵੇਂ ਦਵਾਈਆਂ ਵਗੈਰਾ ਲੈਂਦੇ ਆ, ਇਹ ਨਹੀਂ ਹੈ ਕਿ ਅਸੀਂ ਅੱਜ ਇੱਥੇ ਆਏ ਤਾਂ ਇੱਥੇ ਦਵਾਈਆਂ ਖਤਮ ਨੇ। ਸਾਨੂੰ ਇੱਥੇ ਦਵਾਈਆਂ ਐਟ ਏ ਟਾਈਮ ਮੌਜੂਦ ਹੀ ਇੱਥੋਂ ਮਿਲਦੀਆਂ ਨੇ। ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ ਦੀ ਸ਼ਾਰਟੇਜ ਨਹੀਂ ਹੈਗੀ। ਮੈਂ ਸਰਦਾਰ ਭਗਵੰਤ ਮਾਨ ਸਿੰਘ ਦਾ ਸ਼ੁਕਰਗੁਜ਼ਾਰ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਆਮ ਆਦਮੀ ਕਲੀਨਿਕ ਖੋਲ੍ਹਿਆ। ਇਹ ਲੋਕਾਂ ਦੀ ਭਲਾਈ ਲਈ ਦਿਨ ਰਾਤ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਦਾ ਰਹੇ।
ਮੈਂ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੱਥੇ ਕਲੀਨਿਕ ਖੋਲ੍ਹ ਕੇ ਉਹਨਾਂ ਨੇ ਬਹੁਤ ਵਧੀਆ ਹੀ ਕੰਮ ਕੀਤਾ।